ਆਹ ਮੁੰਡੇ ਨੇ ਤਾਂ ਆਸ਼ਕੀ ਵਿੱਚ ਹੱਦ ਹੀ ਕਰ ਦਿੱਤੀ ਕਿ ਆਪਣੀ ਗਰਲਫ੍ਰੈਂਡ ਦੇ ਪਿਤਾ ਦਾ ਕਰਜ਼ਾ ਲਾਹੁਣ ਵਾਸਤੇ ਇਹ ਮੁੰਡੇ ਨੇ ਮਾਵਾਂ ਧੀਆਂ ਦਾ ਹੀ ਕਤਲ ਕਰ ਦਿੱਤਾ। ਆਹ ਰਜਤ ਨਾਂ ਦਾ ਮੁੰਡਾ ਜਿਹੜਾ ਇੱਕ ਕੁੜੀ ਨੂੰ ਪਿਆਰ ਕਰਦਾ ਸੀ ਤੇ ਉਹਨੂੰ ਕਹਿੰਦਾ ਮੈਂ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਮੇਰੇ ਕੋਲੇ ਪੈਸਾ ਹੀ ਬਹੁਤ ਆ। ਤਾਂ ਕੁੜੀ ਨੇ ਸੋਚਿਆ ਕਿ ਮੇਰਾ ਬੁਆਏਫ੍ਰੈਂਡ ਬੜਾ ਅਮੀਰ ਆ। ਉਹਨੇ ਗੱਲਾਂ ਗੱਲਾਂ ਵਿੱਚ ਦੱਸਤਾ ਕਿ ਮੇਰੇ ਪਿਤਾ ਦੇ ਸਿਰ ਦੋ ਲੱਖ ਰੁਪਏ ਦਾ ਕਰਜ਼ਾ। ਤਾਂ ਮੁੰਡਾ ਕਹਿੰਦਾ ਮੈਂ ਹੀਰੋ ਬਣਾਂ ਇਸ ਕੁੜੀ ਦੀ ਨਜ਼ਰ ਦੇ ਵਿੱਚ ਤੇ ਨਾਲੇ ਇਹਦੇ ਮਾਪਿਆਂ ਦੀ ਨਜ਼ਰ ਵਿੱਚ, ਤਾਂ ਕਿ ਮੇਰਾ ਇਸ ਨਾਲ ਵਿਆਹ ਹੋ ਸਕੇ। ਤਾਂ ਮੁੰਡੇ ਨੇ ਕੀ ਕੀਤਾ, ਉਹਨੇ ਸੋਚਿਆ ਕਿ ਮੈਂ ਕੁੜੀ ਦੇ ਪਿਤਾ ਦਾ ਕਰਜ਼ਾ ਲਾਹਵਾਂ, ਨਾਲੇ ਕੁੜੀ ਨੂੰ ਕੋਈ ਮਹਿੰਗਾ ਮੋਬਾਈਲ ਗਿਫਟ ਕਰਾਂ। ਤਾਂ ਉਹਨੇ ਪਲਾਨਿੰਗ ਬਣਾ ਲਈ ਕਿ ਮੈਂ ਡੇਢ ਲੱਖ ਰੁਪਏ ਵਾਲਾ ਕੁੜੀ ਨੂੰ ਮੋਬਾਈਲ ਲੈ ਕੇ ਦੇਣਾ ਤੇ ਨਾਲੇ ਇਹਦੇ ਪਿਓ ਦਾ ਜਿਹੜਾ ਦੋ ਲੱਖ ਰੁਪਏ ਦਾ ਕਰਜ਼ਾ ਨਾ ਉਹ ਵੀ ਲਾਹੁਣਾ। ਪਰ ਲਾਹਵੇ ਕਿਵੇਂ, ਇੰਨੇ ਪੈਸੇ ਤਾਂ ਉਹਦੇ ਕੋਲੇ ਹੈ ਨਹੀਂ ਸੀ, ਕਿਉਂਕਿ ਪ੍ਰਾਪਰਟੀ ਡੀਲਰ ਦਾ ਉਹ ਕੰਮ ਕਰਦਾ ਨਹੀਂ ਸੀ, ਉਹ ਵੀ ਲੋਕਾਂ ਨੂੰ ਝੂਠ ਬੋਲ ਰਿਹਾ ਸੀ। ਤਾਂ ਫਿਰ ਉਹਨੇ ਸੋਚਿਆ ਕਿ ਮੈਨੂੰ ਇਸ ਕੰਮ ਵਾਸਤੇ ਤਾਂ ਚੋਰੀ ਕਰਨੀ ਪੈਣੀ ਆ, ਕੁਛ ਨਾ ਕੁਛ ਡਾਕਾ ਹੀ ਮਾਰਨਾ ਪੈਣਾ, ਤਾਂ ਹੀ ਮੈਂ ਇਹ ਸੁਪਨਾ ਪੂਰਾ ਕਰ ਸਕੂੰਗਾ, ਆਪਦੀ ਗਰਲਫ੍ਰੈਂਡ ਦਾ ਜਿਹੜਾ ਕਰਜ਼ਾ ਲਾਹ ਸਕੂੰਗਾ। ਤਾਂ ਮੁੰਡਾ ਜਿਹੜਾ ਜਿਹੜੇ ਮੁਹੱਲੇ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਇੱਕ ਨਜ਼ਦੀਕ ਉਹਦੀ ਭੂਆ ਦਾ ਘਰ ਸੀ। ਆਉਣੀ ਜਾਣੀ ਬਹੁਤ ਜ਼ਿਆਦਾ ਸੀ ਉਸ ਭੂਆ ਕੇ ਪਰਿਵਾਰ ਦੇ ਅੰਦਰ। ਵਿਮਲਾ ਨਾਂ ਦੀ ਔਰਤ ਰਹਿੰਦੀ ਸੀ, ਉਹਦੀ ਮਾਂ ਦਾ ਨਾਂ ਵਿਮਲਾ ਦੀ ਦਾ ਸ਼ਾਂਤੀ ਸੀ। ਤਾਂ ਉਹ ਦੋਨੇ ਮਾਵਾਂ ਧੀਆਂ ਰਹਿੰਦੀਆਂ ਸੀ, ਘਰ ਦੇ ਵਿੱਚ ਮਰਦ ਕੋਈ ਨਹੀਂ ਸੀ। ਤਾਂ ਜਿਹੜਾ ਇਹ ਰਜਤ ਸੀ, ਉਹਨਾਂ ਦੇ ਨਾਲ ਇਹਦੀ ਕਾਫੀ ਆਉਣੀ ਜਾਣੀ ਸੀ। ਉਹਨਾਂ ਦੇ ਘਰ ਦਾ ਜੀਅ ਹੀ ਬਣਿਆ ਹੋਇਆ ਸੀ, ਉਹਨਾਂ ਦੇ ਘਰ ਦੀ ਹਰ ਚੀਜ਼ ਬਾਰੇ ਜਾਣਦਾ ਸੀ ਕਿ ਕਿਹੜੀ ਚੀਜ਼ ਕਿੱਥੇ ਪਈ ਆ, ਕੀ ਇਹਨਾਂ ਕੋਲ ਹੈ ਕੀ ਨਹੀਂ, ਕਿਉਂਕਿ ਅਕਸਰ ਹੀ ਉਹਨਾਂ ਦੇ ਘਰ ਦੇ ਅੰਦਰ ਇਹ ਕੰਮ ਧੰਦਾ ਵੀ ਕਰਦਾ ਰਹਿੰਦਾ ਸੀ। ਉਹ ਵੀ ਇਹਨਾਂ ਦੇ ਘਰ ਆਉਂਦੇ ਸੀ ਤੇ ਇਹ ਵੀ ਉਹਨਾਂ ਦੇ ਘਰ ਜਾਂਦਾ ਸੀ। ਨਜ਼ਦੀਕੀ ਹੋਣ ਕਰਕੇ ਇਹਨੂੰ ਹਰ ਸੂਖਮ ਤੋਂ ਸੂਖਮ ਚੀਜ਼ ਦਾ ਪਤਾ ਸੀ। ਤਾਂ ਉਹ ਇਸ ਲੁੱਟ ਮਾਰ ਦੇ ਚੱਕਰ ਵਿੱਚ ਕਿ ਮੈਂ ਵਿਮਲਾ ਦੇ ਘਰ ਤੋਂ ਪੈਸੇ ਚੋਰੀ ਕਰੂੰਗਾ, ਨਗਦੀ ਚੋਰੀ ਕਰੂੰਗਾ, ਗਹਿਣੇ ਚੋਰੀ ਕਰੂੰਗਾ, ਕਿਉਂਕਿ ਉਹਨੇ ਇੱਕ ਦਿਨ ਵਿਮਲਾ ਦੇ ਚੈਨੀ ਪਾਈ ਦੇਖ ਲਈ ਸੀ, ਹੱਥ ਵਿੱਚ ਬ੍ਰੈਸਲੇਟ ਪਾਇਆ ਦੇਖ ਲਿਆ ਸੀ, ਤਾਂ ਉਹਦੀ ਨੀਅਤ ਖਰਾਬ ਹੋ ਗਈ ਸੀ ਕਿ ਮੈਂ ਇਹ ਸੋਨਾ ਤੇ ਪੈਸੇ ਇਹਨਾਂ ਘਰੋਂ ਲੁੱਟਾਂ। ਤਾਂ ਰਜਤ ਨੇ ਇੱਕ ਦਿਨ ਪਲਾਨਿੰਗ ਬਣਾਈ ਕਿ ਜਾ ਕੇ ਵਿਮਲਾ ਦੇ ਘਰ ਸ਼ਰਾਬ ਪੀਣ ਲੱਗਾ, ਉੱਥੇ ਬਹਿ ਕੇ ਉਹਦੇ ਨਾਲ ਗੱਪਾਂ ਮਾਰਨ ਲੱਗਾ, ਉਹਨੂੰ ਵੀ ਸ਼ਰਾਬ ਪਿਲਾਈ। ਪਰ ਵਿਮਲਾ ਸ਼ਰਾਬ ਪੀਣ ਤੋਂ ਬਾਅਦ ਵੀ ਬੇਹੋਸ਼ ਨਹੀਂ ਹੋਈ, ਸੁਰਤ ਉਹਦੀ ਉਵੇਂ ਕਾਇਮ ਰਹੀ। ਤਾਂ ਰਜਤ ਨੇ ਜਦੋਂ ਚੋਰੀ ਕਰਨੀ ਚਾਹੀ, ਵਿਮਲਾ ਹੋਸ਼ ਵਿੱਚ ਸੀ, ਉਹਨੇ ਰਜਤ ਨੂੰ ਇਸ ਕੰਮ ਤੋਂ ਰੋਕਿਆ। ਤਾਂ ਰਜਤ ਨੇ ਗੁੱਸੇ ਦੇ ਵਿੱਚ ਆ ਕੇ ਵਿਮਲਾ ਦਾ ਕਤਲ ਕਰ ਦਿੱਤਾ ਤੇ ਉੱਥੋਂ ਜਿਹੜਾ ਗਹਿਣਾ ਸੀ, ਸਾਰੀਆਂ ਚੀਜ਼ਾਂ ਸੀ, ਉਹ ਲੁੱਟ ਲਈਆਂ। ਫਿਰ ਉਹਨੂੰ ਐਂ ਲੱਗਾ ਵੀ ਇਹਨਾਂ ਨੂੰ ਤਾਂ ਇਹਨੂੰ ਤਾਂ ਮੈਂ ਮਾਰਤਾ, ਇਹਦੀ ਮਾਂ ਜਿਹੜੀ ਜਿੰਦਾ ਏ, ਜਦੋਂ ਸ਼ਾਂਤੀ ਜਿੰਦਾ ਹਲੇ ਸ਼ਾਂਤੀ ਦੇਵੀ, ਤਾਂ ਉਹ ਸਾਰਿਆਂ ਨੂੰ ਦੱਸੂਗੀ ਕਿ ਮੈਂ ਇਹਦਾ ਕਤਲ ਕੀਤਾ ਤੇ ਮੇਰੀ ਪੋਲ ਖੁੱਲ੍ਹ ਜਾਣੀ ਆ।
ਤਾਂ ਰਜਤ ਨੇ ਹਥੌੜੇ ਮਾਰ-ਮਾਰ ਕੇ ਪਹਿਲਾਂ ਭੂਆ ਦਾ ਆਪਣੀ ਦਾ ਕਤਲ ਕੀਤਾ, ਫਿਰ ਉਹਦੀ ਮਾਂ ਦਾ ਵੀ ਕਤਲ ਕਰ ਦਿੱਤਾ ਤੇ ਫਿਰ ਉਹ ਸਾਰੀਆਂ ਚੀਜ਼ਾਂ ਲੈ ਕੇ ਫਰਾਰ ਹੋ ਗਿਆ। ਪਰ ਅਗਲੇ ਦਿਨ ਉਹਨਾਂ ਦੇ ਸੰਸਕਾਰ ਵਾਸਤੇ ਪੁਲਿਸ ਦੇ ਉੱਥੇ ਥਾਣੇ ਦੇ ਵਿੱਚ ਉਹ ਚੱਕਰ ਲਾਉਂਦਾ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀਆਂ ਜਿਹੜੀਆਂ ਪਰਿਵਾਰਕ ਔਰਤਾਂ ਸੀ ਇਹਨਾਂ ਦਾ ਕਤਲ ਹੋ ਗਿਆ, ਕਿਹਨੇ ਇਹ ਜਿਹੜਾ ਦੋਹਰਾ ਕਤਲਕਾਂਡ ਆ ਉਹ ਕੀਤਾ ਏ। ਉਹ ਇਹਨਾਂ ਸਾਰੇ ਕੰਮਾਂ ਧੰਦਿਆਂ ਦੇ ਵਿੱਚ ਫਿਰਦਾ ਰਿਹਾ, ਕਿਸੇ ਨੂੰ ਭੋਰਾ ਭਿਣਕ ਤੱਕ ਨਹੀਂ ਸੀ ਕਿ ਰਜਤ ਵੀ ਇਹ ਕਰ ਸਕਦਾ। ਕਹਿੰਦੇ ਹੁੰਦੇ ਆ ਨਾ, ਘਰ ਦਾ ਭੇਤੀ ਲੰਕਾ ਢਾਵੇ, ਤੇ ਉਹਨੇ ਉਹੀ ਕੁਝ ਕੀਤਾ ਘਰ ਦਾ ਭੇਤੀ ਹੋ ਕੇ। ਤਾਂ ਕਿਸੇ ਨੂੰ ਵੀ ਭੋਰਾ ਵੀ ਉਹਦੇ ਤੇ ਸ਼ੱਕ ਨਹੀਂ ਸੀ ਵੀ ਇਹਨੇ ਇਹ ਕੁਛ ਕੀਤਾ। ਤਾਂ ਫਿਰ ਰਜਤ ਦਾ ਆਖਰ ਪਤਾ ਕਿਵੇਂ ਲੱਗਦਾ? ਕਾਫੀ ਦਿਨ ਲੰਘ ਜਾਂਦੇ ਆ, ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਲਗਭਗ ਦੱਸਿਆ ਜਾ ਰਿਹਾ ਕਿ ਨੌ ਸੌ ਦੇ ਕਰੀਬ ਸੀਸੀਟੀਵੀ ਕੈਮਰਾ ਤੇ ਦੋ ਸੌ ਦੇ ਕਰੀਬ ਮੋਬਾਈਲ ਫੋਨ ਛਾਣ ਮਾਰੇ ਸੀ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸੀ ਕਿ ਕਿਤੋਂ ਨਾ ਕਿਤੋਂ ਕਲੂ ਮਿਲੇ, ਕਿਤੋਂ ਨਾ ਕਿਤੋਂ ਪਤਾ ਲੱਗੇ ਕਿ ਆਖਰ ਇਹ ਕਤਲ ਕਿਹਨੇ ਕੀਤਾ। ਤਾਂ ਫਿਰ ਉਹਨਾਂ ਨੂੰ ਰਜਤ ਦੇ ਫੋਨ ਦੇ ਵਿੱਚੋਂ ਜਿਹੜੀ ਵਿਮਲਾ ਸੀ ਉਹਦੇ ਬ੍ਰੈਸਲੇਟ ਦੀਆਂ ਤੇ ਕੁਝ ਪੈਸਿਆਂ ਦੀਆਂ ਫੋਟੋ ਮਿਲਦੀਆਂ, ਇਹਦੇ ਤੋਂ ਉਹਨਾਂ ਨੂੰ ਸ਼ੱਕ ਹੋਇਆ। ਤਾਂ ਫਿਰ ਉਹਨਾਂ ਨੇ ਇਸ ਪੂਰੇ ਮਾਮਲੇ ਮਾਮਲੇ ਨੂੰ ਟਟੋਲਣਾ ਸ਼ੁਰੂ ਕੀਤਾ ਕਿ ਆਖਰ ਇਹਦੇ ਪਿੱਛੇ ਸ਼ੱਕ ਕੀ, ਸੱਚ ਕੀ ਆ, ਇਹਦੇ ਫੋਨ ਦੇ ਵਿੱਚ ਇਹਨਾਂ ਦੀਆਂ ਫੋਟੋ ਕਿਵੇਂ ਆਈਆਂ। ਵੈਸੇ ਤਾਂ ਇਹਦੀ ਉਸ ਘਰ ਆਉਣੀ ਜਾਣੀ ਵੀ ਆ, ਪਰ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਫਿਰ ਰਜਤ ਤੇ ਜਾਣ ਲੱਗੀ। ਤਾਂ ਫਿਰ ਪੁਲਿਸ ਨੂੰ ਪਤਾ ਲੱਗਾ ਕਿ ਰਜਤ ਨੇ ਉਹਨਾਂ ਦੇ ਘਰੋਂ ਕਾਫੀ ਪੈਸੇ ਦੀ ਲੁੱਟ ਕੀਤੀ ਸੀ, ਸੋਨੇ ਦੀ ਲੁੱਟ ਕੀਤੀ ਸੀ। ਉਹਨੇ ਆਪਣੀ ਗਰਲਫਰੈਂਡ ਵਾਸਤੇ ਡੇਢ ਲੱਖ ਦਾ ਫੋਨ ਤੇ ਉਹਦੇ ਪਿਤਾ ਦਾ ਦੋ ਲੱਖ ਕਰਜ਼ਾ ਲਾਹੁਣਾ ਸੀ, ਉਹ ਹਲੇ ਨਗਦੀ ਉਹਦੇ ਕੋਲ ਪਈ ਸੀ। ਉਹਨੇ ਆਪਣੇ ਪਿਤਾ ਨੂੰ ਵੀ, ਜਿਹੜਾ ਰੇਲਵੇ ਵਿਭਾਗ ਵਿੱਚ ਨੌਕਰੀ ਕਰਦਾ ਸੀ, ਉਹਨੂੰ ਵੀ ਪੰਜਾਹ ਹਜ਼ਾਰ ਰੁਪਏ ਨਗਦੀ ਦਿੱਤੀ ਤੇ ਇੱਕ ਤੀਹ ਹਜ਼ਾਰ ਰੁਪਏ ਦੀ ਉਹ ਅੰਗੂਠੀ ਲੈ ਕੇ ਆਇਆ। ਜਦੋਂ ਪਿਤਾ ਨੇ ਰਜਤ ਨੂੰ ਪੁੱਛਿਆ ਵੀ ਇਹ ਤੂੰ ਕਿੱਥੋਂ ਲੈ ਕੇ ਆਇਆ, ਤਾਂ ਕਹਿੰਦਾ ਮੈਂ ਪ੍ਰੋਪਰਟੀ ਡੀਲਰ ਦਾ ਕੰਮ, ਕੋਈ ਵੇਚ ਵੂਚ ਦਾ, ਇੱਧਰ ਉੱਧਰ ਵਪਾਰ ਦਾ ਕੰਮ ਕੀਤਾ ਸੀ, ਜਿਹਦੇ ਵਿੱਚ ਮੈਨੂੰ ਪੈਸੇ ਦੀ ਬੱਚਤ ਹੋਈ ਆ, ਮੈਂ ਉਹਦੇ ਵਿੱਚੋਂ ਲੈ ਕੇ ਆਇਆ। ਪਿਤਾ ਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ। ਤਾਂ ਫਿਰ ਪੁਲਿਸ ਨੇ ਜਦੋਂ ਰਜਤ ਨੂੰ ਸ਼ੱਕ ਦੇ ਆਧਾਰ ਤੇ ਫੜਿਆ, ਉਹਦੇ ਤੋਂ ਪੁੱਛਗਿੱਛ ਸ਼ੁਰੂ ਕੀਤੀ, ਤਾਂ ਰਜਤ ਸਾਰਾ ਕੁਝ ਹੀ ਮੰਨ ਗਿਆ ਕਿ ਹਾਂ, ਮੈਂ ਆਪਣੀ ਗਰਲਫਰੈਂਡ ਨੂੰ ਮੋਬਾਈਲ ਫੋਨ ਦੇਣ ਦੇ ਚੱਕਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਉਹਦਾ ਉਹਦੇ ਪਿਤਾ ਦਾ ਕਰਜ਼ਾ ਲਾਹੁਣ ਦੇ ਚੱਕਰ ਵਿੱਚ, ਤਾਂ ਕਿ ਉਹਦਾ ਪਰਿਵਾਰ ਮੈਨੂੰ ਚੰਗਾ ਮੁੰਡਾ ਸਮਝੇ ਤੇ ਕੱਲ੍ਹ ਨੂੰ ਮੇਰੇ ਨਾਲ ਉਸ ਕੁੜੀ ਦਾ ਵਿਆਹ ਕਰ ਦੇਵੇ, ਇਸੇ ਚੱਕਰ ਦੇ ਵਿੱਚ ਮੈਂ ਪੂਰੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਦੋਸਤੋ, ਕਹਿੰਦੇ ਨੇ ਚਾਦਰ ਦੇਖ ਕੇ ਪੈਰ ਪਸਾਰੋ, ਪਾਡੀ ਫੁਕਰੀ ਓਨੀ ਕੁ ਮਾਰੋ ਜਿੰਨੀ ਕੁ ਜੋਗੇ ਤੁਸੀਂ ਹੈਗੇ ਹੋ ਕਿਸੇ ਦੇ ਸਾਹਮਣੇ। ਜੇਕਰ ਤੁਸੀਂ ਅਮੀਰ ਨਹੀਂ ਤਾਂ ਅਗਲੇ ਨੂੰ ਖੁੱਲ੍ਹ ਕੇ ਦੱਸ ਦਿਓ, ਭਾਈ ਮੇਰੇ ਕੋਲ ਤਾਂ ਆਹੀ ਕੁਛ ਆ। ਜੇ ਤਾਂ ਤੁਹਾਡੇ ਨਾਲ ਕਿਸੇ ਨੂੰ ਸੱਚਾ ਲਗਾਅ ਏ, ਤੁਹਾਡੇ ਨਾਲ ਕੋ ਕੋਈ ਤੁਹਾਡਾ ਪ੍ਰੇਮੀ ਪ੍ਰੇਮਿਕਾ ਤੁਹਾਡੇ ਨਾਲ ਪਿਆਰ ਕਰਦੇ ਆ, ਤਾਂ ਉਹ ਫਿਰ ਤੁਹਾਨੂੰ ਪਿਆਰ ਕਰਦੇ ਆ, ਤੁਹਾਡੀਆਂ ਚੀਜ਼ਾਂ ਨੂੰ ਥੋੜ੍ਹੀ ਪਿਆਰ ਕਰਦੇ ਆ, ਤਾਂ ਉਹ ਤੁਹਾਡੇ ਨਾਲ ਖੜ੍ਹਨਗੇ। ਜੇਕਰ ਨਹੀਂ ਭਾਈ, ਜੇਕਰ ਉਹ ਤੁਹਾਨੂੰ ਉਹਨਾਂ ਨੂੰ ਤੁਹਾਡਾ ਪੈਸਾ ਚਾਹੀਦਾ, ਤਾਂ ਫਿਰ ਤੁਸੀਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ, ਕੁਝ ਵੀ ਕਰ ਲਓ, ਭਾਵੇਂ ਦੁਨੀਆ ਦੀ ਕਿਹੜੀ ਵੀ ਚੀਜ਼ ਉਹਨਾਂ ਦੇ ਕਦਮਾਂ ਦੇ ਵਿੱਚ ਰੱਖ ਦਿਓ, ਆਖਰ ਉਹ ਤੁਹਾਨੂੰ ਛੱਡ ਕੇ ਚਲੇ ਹੀ ਜਾਣਗੇ। ਕਿਉਂਕਿ ਨਾ ਤਾਂ ਇੱਥੇ ਅਮੀਰੀ ਦਾ ਅੰਤ ਆ ਅਤੇ ਨਾ ਹੀ ਖਾਹਿਸ਼ਾਂ ਦਾ ਅੰਤ ਆ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਸਾਥੀ ਨੂੰ ਮਿਲਦੇ ਹੋ ਤਾਂ ਉੱਥੇ ਸੱਚ ਹੀ ਬੋਲਣਾ ਚਾਹੀਦਾ। ਜਿੰਨੀ ਕੁ ਔਕਾਤ ਆ ਉਨੀ ਕੁ ਦੱਸ ਦਿਓ ਕਿ ਮੇਰੀ ਤਾਂ ਇੰਨੀ ਕੁ ਹੀ ਔਕਾਤ ਆ, ਮੇਰੇ ਕੋਲ ਤਾਂ ਇੰਨੀ ਕੁ ਇਨਕਮ ਆ। ਪਰ ਬੇਹੱਦ ਅਫਸੋਸ ਕਿ ਸਾਡੇ ਲੋਕ ਜਦੋਂ ਵੀ ਕਿਸੇ ਰਿਸ਼ਤੇ ਦੇ ਵਿੱਚ ਆਉਂਦੇ ਨੇ ਤਾਂ ਵੱਧ ਤੋਂ ਵੱਧ ਫੁਕਰੀ ਮਾਰਨ ਦੀ ਕੋਸ਼ਿਸ਼ ਕਰਦੇ ਆ, ਆਪਣੇ ਆਪ ਨੂੰ ਵੱਧ ਤੋਂ ਵੱਧ ਅਮੀਰ ਦੱਸਣ ਦੀ ਕੋਸ਼ਿਸ਼ ਕਰਦੇ ਆ, ਤਾਂ ਕਿ ਜਿਹੜਾ ਸਾਹਮਣੇ ਵਾਲਾ ਪ੍ਰਭਾਵਿਤ ਹੋਵੇ ਅਤੇ ਉਹ ਸਾਨੂੰ ਅਪਣਾਵੇ। ਪਰ ਉਦੋਂ ਫਿਰ ਖਿਲਾਰੇ ਪੈ ਜਾਂਦੇ ਆ ਜਦੋਂ ਕਿਸੇ ਦੀ ਗਰੀਬੀ ਦੀ ਪੋਲ ਖੁੱਲ੍ਹਦੀ ਆ। ਹੁਣ ਇਹ ਰਜਤ ਨੇ ਆਪਦੇ ਜਾਣੇ ਸੋਚਿਆ ਸੀਗਾ ਕਿ ਮੈਂ ਉਹਨਾਂ ਨੂੰ ਇੰਪ੍ਰੈਸ ਕਰੂੰ, ਪਰ ਆਪਣੀ ਪੂਰੀ ਜ਼ਿੰਦਗੀ ਤਬਾਹ ਕਰ ਲਈ, ਨਾਲੇ ਉਹਨਾਂ ਮਾਵਾਂ ਧੀਆਂ ਦੀ ਜ਼ਿੰਦਗੀ ਖਤਮ ਕੀਤੀ ਅਤੇ ਨਾਲੇ ਖੁਦ ਦੀ ਜ਼ਿੰਦਗੀ ਵੀ ਤਬਾਹ ਕਰ ਲਈ। ਹੁਣ ਕਿਉਂਕਿ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ, ਉਹਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ, ਤਾਂ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੋਰਟ ਨੇ ਉਹਨੂੰ ਜੇਲ੍ਹ ਭੇਜ ਦਿੱਤਾ। ਹੁਣ ਰਜਤ ਜੇਲ੍ਹ ਦੇ ਵਿੱਚ ਬੰਦ ਆ। ਦੱਸੋ ਇਸ ਗੱਲ ਨਾਲ ਕੀ ਨਿਕਲਿਆ? ਇੱਕ ਛੋਟੇ ਜਿਹੇ ਝੂਠ ਨੇ ਪੂਰੀ ਜ਼ਿੰਦਗੀ ਰਜਤ ਦੀ ਤਬਾਹ ਕਰਤੀ। ਕਿਸੇ ਕੁੜੀ ਨੂੰ ਪਾਉਣ ਦੇ ਚੱਕਰ ਵਿੱਚ, ਉਹਨੂੰ ਇੰਪ੍ਰੈਸ ਕਰਨ ਦੇ ਚੱਕਰ ਵਿੱਚ ਜਿਹੜੇ ਉਹਨੇ ਵੱਡੇ ਗਲਤ ਕਦਮ ਉਠਾਏ, ਉਹਨਾਂ ਨੇ ਉਹਨਾਂ ਗਲਤ ਕਦਮਾਂ ਨੇ ਰਜਤ ਦੀ ਪੂਰੀ ਜ਼ਿੰਦਗੀ ਤਬਾਹ ਕਰਕੇ ਰੱਖਤੀ। ਇਸ ਕਰਕੇ ਜੇਕਰ ਤੁਸੀਂ ਕਿਸੇ ਮੁੰਡੇ ਨੂੰ, ਕਿਸੇ ਕੁੜੀ ਨੂੰ ਮਿਲਦੇ ਹੋ ਤਾਂ ਉਹਨੂੰ ਸੱਚ ਹੀ ਦੱਸੋ ਵੀ ਮੇਰੀ ਇੰਨੀ ਕੁ ਔਕਾਤ ਆ, ਇੰਨੇ ਕੁ ਪੈਸੇ ਆ, ਬਸ ਇੰਨੀ ਕੁ ਮੇਰੀ ਕਮਾਈ ਆ। ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰਾ ਸਾਥ ਦਿਓ, ਜੇਕਰ ਤੁਸੀਂ ਮੇਰੀਆਂ ਚੀਜ਼ਾਂ ਨੂੰ ਪਿਆਰ ਕਰਦੇ ਆ ਤਾਂ ਇਹੋ ਜਿਹੇ ਵਿਅਕਤੀ ਤੋਂ ਤੁਸੀਂ ਲੈਣਾ ਵੀ ਕੀ ਹੈ ਜਿਹੜਾ ਤੁਹਾਨੂੰ ਨਹੀਂ ਤੁਹਾਡੀਆਂ ਚੀਜ਼ਾਂ ਨੂੰ ਪਿਆਰ ਕਰਦਾ। ਉਹੋ ਜਿਹਾ ਵਿਅਕਤੀ ਤੁਹਾਡਾ ਕਦੇ ਸਾਥ ਨਹੀਂ ਨਿਭਾ ਸਕਦਾ, ਇੱਕ ਨਾ ਇੱਕ ਦਿਨ ਤੁਹਾਨੂੰ ਛੱਡ ਕੇ ਜਾਊਗਾ। ਜਾਂ ਫਿਰ ਜਿਹੜੇ ਅੱਜ ਕੱਲ੍ਹ ਮਾਮਲੇ ਚੱਲਦੇ ਆ ਕਤਲੋ ਗਾਰਤ ਦੇ, ਉਹੋ ਜਿਹੀਆਂ ਚੀਜ਼ਾਂ ਹੋਣਗੀਆਂ। ਸੱਚ 'ਤੇ ਖੜ੍ਹੋ। ਜੇ ਕਿਸੇ ਨਾਲ ਪਿਆਰ ਵੀ ਕਰਨਾ ਤਾਂ ਆਦਮੀ ਨਾਲ ਪਿਆਰ ਕਰੋ, ਉਹਦੇ ਗੁਣਾਂ ਨਾਲ ਪਿਆਰ ਕਰੋ, ਉਹਦੇ ਵਿੱਚ ਖੂਬੀਆਂ ਦੇਖੋ, ਨਾ ਕਿ ਕਿਸੇ ਦਾ ਪੈਸਾ ਧੇਲਾ ਦੇਖ ਕੇ ਪਿਆਰ ਕਰੋ।